ਸੱਚੀ ਗੱਲ ਜੀ ਹੋਣੇਰ ਦੇਖ ਰਹੇ ਹੋ ਤੁਸੀਂ ਮੈਂ ਹਾਂ ਤੁਹਾਡੇ ਨਾਲ ਗਗਨਦੀਪ ਸਿੰਘ ਬੀਤੀ ਰਾਤ ਸਾਡੇ 11 ਵਜੇ ਅਮਰੀਕਾ ਤੋਂ ਰਿਪੋਰਟ ਕੀਤੇ ਹੋਏ ਭਾਰਤੀ ਨੇ ਜਿਹੜੇ ਉਹ ਅੰਮ੍ਰਿਤਸਰ 에য়ারਪੋਰਟ ਤੇ ਉੱਤੇ ਲੈਂਡ ਹੋਏ ਸੀ ਦੱਸਦੀ ਕਿ ਇਸੇ ਵਿਚਾਲੇ ਕਿ ਉਹ ਜਿਹੜੇ ਨੌਜਵਾਨ ਸੀਗੇ ਆਪਣੇ ਆਪਣੇ ਘਰ ਪਹੁੰਚ ਚੁੱਕੇ ਆ ਪਰ ਪੱਟੀ ਤੋਂ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਨੌਜਵਾਨ 44 ਲੱਖ ਰੁਪਏ ਲਾ ਕੇ ਅਮਰੀਕਾ ਗਿਆ ਸੀ ਅਮਰੀਕਾ ਦੇ ਵਿੱਚ ਉਹ ਸਿਰਫ 18 ਮਹੀਨੇ ਹੋਏ ਸੀਗੇ ਉਸ ਨੌਜਵਾਨ ਨੂੰ ਪਰ ਉਹ ਵੀ ਡਿਪੋਰਟ ਹੋ ਕੇ ਹੁਣ ਆਪਣੇ ਵਾਪਸ ਪਿੰਡ ਪੱਟੀ ਪਹੁੰਚ ਚੁੱਕਾ ਹੈ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਹੁੰਦੀ ਹੈ ਆਖਰ ਕੀ ਹੈ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਤੁਸੀਂ ਸੁਣ ਸਕਦੇ ਹੋ ਅਸੀਂ ਕਹਿੰਦੇ ਅਸੀਂ ਤਾਂ ਕਹਿੰਦੇ ਜੀ ਟਰੰਪ ਨੇ ਬਹੁਤ ਮਾੜਾ ਕੀਤਾ ਹੈ ਵੀ ਬੱਚੇ ਗਿਆਏ ਸੀ ਚਲੋ ਦੇਸ਼ 'ਚ ਇਹ ਕਿਹੜਾ ਉਗਰਵਾਦੀਕਰ ਬਣ ਕੇ ਗਿਆ ਸੀ ਇਹ ਮਿਹਨਤ ਕਰਨ ਗਿਆ ਸੀ ਮਿਹਨਤ ਕਰਨ ਦੀ ਗਿਆ ਹੈ ਮਿਹਨਤ ਕਰਨ ਦਿੰਦਾ ਉਹਨਾਂ ਨੇ ਇਨੇ ਬਹੁਤ ਜਿਹੜਾ ਇਹ ਮਤਭਾਗੀ ਕੀਤਾ ਕੀਤਾ ਕੰਮ ਨਾ ਕੀ ਕਹਿੰਦਾ ਜੰਮੀ ਜਦਾ ਇਹਨੇ ਰੁਪਏ ਲਾ ਕੇ ਤੇ ਬੇੜਿਆ ਜੈਂਟ ਵੱਲੋਂ ਗਮਰਾਹ ਕਰਕੇ ਤੁਹਾਡੇ ਤੁਹਾਨੂੰ ਤਾਂ ਮੋٹے ਪੈਸੇ ਰਿਕੀ ਮਾਰ ਲਈ ਤੇ ਬੇਟੀ ਨੂੰ ਵੀ ਡੌਂਗੀ ਲਵਾ ਦੇ ਦਿੰਦਾ ਉਹ ਜੈਂਟ ਨਾਲ ਅਸੀਂ ਜਿਸ ਤਰੀਕੇ ਨਾਲ ਅਸੀਂ ਗੱਲ ਕੀਤੀ ਉਸ ਤਰੀਕੇ ਨਾਲ ਇਹਨੇ ਨਹੀਂ ਘੱਲਿਆ ਤੇ ਪੈਸੇ ਵੀ ਸਾਰ ਤੋਂ ਜ਼ਿਆਦਾ ਲੈ ਲੇ ਤੇ ਗਮਰਾਹ ਵੀ ਕੀਤਾ ਤੇ ਬੱਚੇ ਨੂੰ ਤੰਗ ਪਰੇਸ਼ਾਨ ਵੀ ਤੇਰਾ ਕੀਤਾ ਨਾ ਕੀ ਮੰਗ ਕਰਦੇ ਉਹ ਹੋਂ ਦਾ ਜਟਰੇ ਥੱਗੀ ਮਾਰੀ ਦੇ ਜਟ ਦੇ ਅਸੀਂ ਕਹਾਂਦੇ ਆ ਵੀ ਸਰਕਾਰ ਜਿਹੜੀ ਆ ਜੇ ਸਾਡਾ ਬੰਦਾ ਹੱਕ ਜਿਹੜਾ ਸਾਨੂੰ ਦਵਾਵੇ 에ਜੰਟ ਤੇ ਕਾਰਵਾਈ ਕੀਤੀ ਜਾਵੇ ਸਭ ਤੋਂ ਪਹਿਲਾਂ ਤੇ ਮੈਂ ਦੱਸਿਆ ਜਾਊਂਗਾ ਉਹਦੇ ਵਿੱਚ 120 ਜਾਣੇ ਸੀ ਅਸੀਂ 67 ਜਾਣੇ ਨਹੀਂ ਰਿਪੋਰਟ ਹੋਏ 120 ਜਾਣੇ ਹੋਏ ਆ ਕਈ ਰਿਪੋਰਟ ਹੋਏ ਆ ਕਈ ਇਲ ਇਲਲੀਗਲ ਤਰੀਕੇ ਦੇ ਨਾਲ ਉੱਥੋਂ ਘੁਲਾਏ ਗਏ ਆ ਜਿਨ੍ਹਾਂ ਦੇ ਏਲੀਅਨ ਨੰਬਰ ਵੀ ਇਸ਼ੂ ਹੋ ਗਏ ਸੀ ਏਲੀਅਨ ਨੰਬਰ ਉਹ ਹੁੰਦਾ ਵਾ ਜਿਹੜਾ ਉੱਥੇ ਇੱਕ ਮਤਲਬ ਕਿ 스ਨੀਕ ਬਣ ਜਾਂਦਾ ਉੱਥੋਂ ਦਾ ਇਹਨੂੰ ਪਨਾਹ ਦੇ ਦਿੰਦੀ ਆ ਦੇਸ਼ ਪਰ ਉਹ ਵੀ ਬੰਦੇ ਉਹ ਵਾਪਸ ਭੇਜੇਗੇ ਜਿਵੇਂ ਉਹਦੇ ਵਿੱਚੋਂ ਇੱਕ ਮੈਂ ਹਾਂ ਕਿ ਮੈਂ ਆਪਣਾ ਏਲੀਅਨ ਨੰਬਰ ਦੇਖਿਆ ਸੀ ਪਰ ਮੈਨੂੰ ਯਾਦ ਨਹੀਂ ਆ ਤੇ ਉਹ ਮਤਲਬ ਕਿ ਇਲਲੀਗਲ ਤਰੀਕੇ ਨਾਲ ਬਹੁਤ ਬੰਦੇ ਇਦਾਂ ਘਲਾਏ ਗਏ ਪਿਛਲੇ ਜਾਜ ਦੇ ਵਿੱਚ ਵੀ ਇਦਾਂ ਕੀਤਾ ਗਿਆ ਜਿਹੜਾ ਏਲੀਅਨ ਨੰਬਰ ਤੁਸੀਂ ਕਹਿ ਰਹੇ ਉਹ ਤੁਹਾਡੇ ਏਜੰਟ ਨੂੰ ਪਤਾ ਹੁੰਦਾ ਵੀ ਏਲੀਅਨ ਨੰਬਰ ਇਹ ਨਹੀਂ ਉਹ ਏਜੰਟਾਂ ਨੂੰ ਨਹੀਂ ਪਤਾ ਹੁੰਦਾ ਉਹ ਤਾਂ ਸਿਰਫ ਹਾਂ ਨੂੰ ਜਿਵੇਂ ਸਾਡੇ ਕੋਈ ਬਸਨੀਕ ਪਹਿਲਾਂ ਗਏ ਆ ਨਾ ਜਿਹੜੇ ਉੱਤੇ ਬਸਨੀਕ ਬਣ ਚੁੱਕੇ ਆ ਸਾਨੂੰ ਸਿਰਫ ਉਹਨਾਂ ਤੋਂ ਪਤਾ ਲੱਗਦਾ ਕਿ ਜਿਹ ਜਦੋਂ ਅਸੀਂ ਕੈਂਪ ਜਾਂ ਚੌਂਕੀ ਜਾਂਦੇ ਆ ਉਹਨੂੰ ਉੱਥੇ ਏਲੀਅਨ ਨੰਬਰ ਮਿਲਦਾ ਵਾ ਤਾਂ ਕਿੰਨੇ ਚਿਰ ਜਿਹੜਾ ਲੱਗਾ ਅਮਰੀਕਾ ਜਾਣ ਮੈਨੂੰ ਤਾਂ ਅਮਰੀਕਾ ਜਾਣ ਦੇ ਵਿੱਚ 18 ਮਹੀਨੇ ਲੱਗ ਗਏ 18 ਮਹੀਨਾ ਪਹਿਲਾਂ ਮੈਂ ਇੱਥੋਂ ਤੁਰਿਆ ਸੀ ਕਰੂੰ ਪਾਸਪੋਰਟ ਦਿੱਤਾ ਸੀ ਫਿਰ ਮੈਂ ਤੁਰਿਆ ਤੇ ਮਤਲਬ ਕਿ ਜੇ ਅੱਜ ਪਹੁੰਚਿਆ ਤੇ ਉੱਥੇ ਮੈਨੂੰ ਪਹੁੰਚਦਿਆਂ ਸਾਰੀ ਮਤਲਬ ਕਿ ਇਦਾਂ ਬੰਨਾ ਜਿਹੜਾ ਵਰਤਾਵ ਵੀ ਨਹੀਂ ਸਹੀ ਕੀਤਾ ਗਿਆ ਮੈਨੂੰ ਠੰਡ ਜਿ ਰੱਖਿਆ ਗਿਆ ਇੱਕ ਟੀ-ਸ਼ਰਟ ਦੇ ਵਿੱਚ ਪਾ ਗਏ ਕੀ ਠੰਡ ਦੇ ਕੂਲਿੰਗ ਹੀ -30 ਡਿਗਰੀ ਉੱਥੇ ਕੂਲਿੰਗ ਹੀ ਉਹਦੇ ਵਿੱਚ ਰੱਖਿਆ ਗਿਆ ਖਾਣਾ ਵੀ ਉਹਨਾਂ ਦੇੰਦੇ ਹੀ ਸਿਰਫ ਜਿੰਦਾ ਰਹਿਣ ਜੋਗਾ ਜਿੰਨਾ ਕੁ ਮਿਲਿਆ ਖਾਣਾ ਜਿੰਨਾ ਜਿੰਦਾ ਰਹੇ ਸੋਗੇ ਮਰੇ ਨਾ ਬਸ ਤਾਂ ਕਿੰਨੇ ਦੇਸ਼ਾਂ ਦੇ ਵਿੱਚੋਂ ਲਈ ਘੁਮਾ ਕੇ ਤੁਹਾਨੂੰ ਮੈਂ ਕਿੱਦਾਂ ਲੈ ਕੇ ਮੈਂ ਨੂੰ ਦੋ ਤਿੰਨ ਦੇਸ਼ਾਂ ਦੇ ਵਿੱਚੋਂ ਘੁਮਾ ਕੇ ਫਿਰ ਜਾ ਕੇ ਮਤਲਬ ਕੀ ਚੰਡੀਗੜ੍ਹ ਤੇ ਦਿੱਲੀ ਜ਼ਿਆਦਾ ਟਾਈਮ ਬਾਇ ਰੱਖਿਆ ਬਸ ਅੱਜ ਜਾਂ ਕੱਲ ਕਰਦੇ ਕਰਦੇ ਉਸ ਤੋਂ ਬਾਅਦ ਉਸ ਤੋਂ ਬਾਅਦ ਮੈਨੂੰ ਨਕਰਾਗੋਆ ਲੈ ਗਏ ਨਕਰਾਗੋਆ ਤੋਂ ਮੈਂ ਉੱਥੋਂ ਮੈਕਸੀਕੋ ਤੱਕ ਵਧੀਆ ਚੱਲ ਗਿਆ ਗੁਆਟੇਮਾਲਾ ਤੱਕ ਗੁਆਟੇਮਾਲਾ ਫਿਰ ਮੈਨੂੰ ਉੱਥੇ ਤੰਗੀ ਆਈ ਕਿ ਮੈਂ ਫੜਿਆ ਗਿਆ ਪੁਲਿਸ ਦੇ ਹੱਥ ਉੱਥੇ ਪੁਲਿਸ ਦੇ ਜੋ ਮੇਰੇ ਹੱਥ ਫੜਿਆ ਗਿਆ ਸੀ ਚਾਰ ਪੰਜ ਜਣੇ ਹਾਂ ਪੁਲਿਸ ਨੇ ਪਹਿਲਾਂ ਤਾਂ ਸਾਨੂੰ ਛੱਡਿਆ ਨਹੀਂ ਫਿਰ ਜੇ ਛੱਡਿਆ ਤਾਂ ਸਾਡੀ ਤਲਾਸ਼ੀ ਲੈ ਕੇ ਸਾਰੇ ਡਾਲਰ ਖੋਲੇ ਸਾਰਾ ਕੁਝ ਖੋਲਿਆ ਫਿਰ ਸਾਨੂੰ ਛੱਡਿਆ ਗਿਆ ਉੱਥੇ ਕਿੰਨੇ ਕੋ ਪੈਸੇ ਲੱਗੇ ਗਏ ਸਾਰੇ ਮੇਰੇ ਸਾਡੇ ਮੇਰੇ ਲੱਗੇ 44 ਲੱਖ ਰੁਪਏ ਮੇਰਾ ਲੱਗ ਗਿਆ ਤੇ ਰਾਜ ਦਾ ਜਿਹੜਾ ਖਰਚਾ ਆਇਆ ਏਜੰਟ ਨੇ ਉਹ ਵੀ ਨਹੀਂ ਕੱਟਿਆ ਉਹ ਵੀ ਮੇਰਾ ਘਰ ਤੋਂ ਘਟ 5 ਤੋਂ 6 ਲੱਖ ਰੁਪਏ ਖਰਚਾ ਆ ਚੁੱਕਾ ਹੈ ਤਾਂ ਕਿੰਨੇ ਦਿਨ ਤੁਹਾਨੂੰ ਉੱਥੇ ਅਮਰੀਕਾ ਪੁਲਿਸ ਨੇ ਆਪਣੀ ਵਾਸਤੇ ਮੈਨੂੰ ਉੱਥੇ 25 ਦਿਨ ਉਹਨਾਂ ਦੇ ਆਪਣੇ ਆਪਣੀ ਮਰਗੀ ਸੈਂਟਰ ਦੇ ਵਿੱਚ ਰੱਖਿਆ ਗਿਆ ਪ੍ਰਾਈਵੇਟ ਸੈਂਟਰ ਬਣਾਏ ਹੋਏ ਆ ਉਹਨਾਂ ਨੇ ਨਵੇਂ ਬਣਾਏ ਆ ਜਿੱਦਾਂ ਆਪਾਂ ਸੁਣਦੇ ਆ ਜਿਹੜੀ ਉੱਥੋਂ ਦੀ ਜਿਹੜੇ 200 ਕੂਰ ਕੀਤੇ ਨੇ ਨੌਜਵਾਨ ਤੋਂ ਉਹਨਾਂ ਨੂੰ ਬੀੜੀਆਂ ਹੱਥਾਂ 'ਤੇ ਲਗਾਈਆਂ ਲਗਾਈਆਂ ਸਾਡੇ ਵੀ ਲਗੀਆਂ ਨੇ ਹਾਂਜੀ ਮੇਰੇ ਵੀ ਹੱਥਾਂ ਦੇ ਵਿੱਚ ਪੈਰਾਂ ਦੇ ਵਿੱਚ ਵੀ ਲਾਈਆਂ ਗਈਆਂ ਤੇ ਇੱਥੇ ਲੱਕ ਤੇ ਵੀ ਲਾਈਆਂ ਗਈਆਂ ਤੇ ਜਦੋਂ ਜਹਾਜ਼ ਉਤਰਨ ਲੱਗਾ ਸੀ ਉਦੋਂ ਜਦੋਂ ਇਹ ਉਤਰਨ ਦਾ ਥੋੜਾ ਟਾਈਮ ਰਹਿ ਗਿਆ ਸੀ 15-20 ਮਿੰਟ ਉਦੋਂ ਉਹ ਲਾਈਆਂ ਗਈਆਂ ਤੇ ਇਹ ਦਿਖਾਉਣ ਲਈ ਕਿ ਅਸੀਂ ਹੱਥ ਕੜੀਆਂ ਲਾ ਕੇ ਨਹੀਂ ਲੈ ਕੇ ਆਏ ਕਿੰਨੇ ਮਸਲੇ ਦਾ ਸਾਹਮਣਾ ਕਰਨਾ ਪਿਆ ਮੁਸ਼ਕਲਾਂ ਤਾਂ ਬਹੁਤ ਆਈਆਂ ਮੁਸ਼ਕਲਾਂ ਦਾ ਇੱਕ ਉੱਥੇ ਵੀ ਤੰਗੀ ਆਈ ਇੱਕ گاਂ ਮੈਕਸੀਕੋ ਦੇ ਵਿੱਚ ਜਦੋਂ ਐਂਟਰ ਕਰਾਇਆ ਗਿਆ ਉੱਥੇ ਤੰਗੀ ਆਈ ਉੱਥੇ ਉਹਨੇ ਇੱਕ ਮਹੀਨਾ ਬਾਹਰ ਰੱਖਿਆ ਨਾ ਉਹਨੇ ਸਾਨੂੰ ਖਾਣ ਨੂੰ ਦਿੱਤਾ ਨਾ ਪੀਣ ਨੂੰ ਸਾਰਾ ਖਰਚਾ ਮੈਂ ਘਰੋਂ ਮਗਾਉਂਦਾ ਰਿਆ ਜੋ ਵੀ ਉਹ ਹਏ ਵੱਖਰਾ ਖਰਚਾ ਮੇਰਾ ਲੱਗਾ ਜੋ ਵੀ ਇਹ ਸਾਰਾ ਮਤਲਬ ਕਿ ਮੇਰੇ ਫਾਦਰ ਸਾਹਿਬ ਮੈਨੂੰ ਪਾਉਂਦੇ ਤੇ ਕੀ ਕਹਿਣਾ ਚਾਹੁੰਦੇ ਉਹ ਲਾਸਟ ਦੇ ਜਿੰਨਾ ਇਹਨੇ ਪੈਸੇ ਵੀ ਲਾ ਕੇ ਖੱਜਲ-ਖਵਾਰੀ ਵੀ ਹੋਈ ਜਾਨ ਵੀ ਜੋਖਮ ਦੇ ਵਿੱਚ ਪਾ ਕੇ ਤਾਂ ਮੁਰਦ ਦੁਬਾਰਾ ਫੇਰ ਜਿਹੜਾ ਰਿਪੋਰਟ ਕਰਕੇ ਪੰਜਾਬੀ ਮੈਂ ਤਾਂ ਇੱਕੋ ਗੱਲ ਕਵਾਂਗਾ ਕਿ ਆਪਣੇ ਇਲੀਗਲ ਤਰੀਕੇ ਨਾਲ ਐਂਟਰ ਤੋਂ ਜਾਣ ਦੀ ਲੋੜ ਨਹੀਂ ਸਿੱਧੇ ਯੂਐਸਏ ਦੀ ਸਾਈਡ ਕੱਢੋ ਉੱਥੇ ਵੀਜ਼ਾ ਦੀ ਇੰਟਰਵਿਊ ਲੋ ਅਪਾਇੰਟਮੈਂਟ ਮਿਸ ਫਿਕਸ ਕਰੋ ਕੋਈ ਡਾਕੂਮੈਂਟ ਨਹੀਂ ਮੰਗਦਾ ਯੂਐਸਏ ਸਿਰਫ ਤੁਹਾਡੀ ਅਪਾਇੰਟਮੈਂਟ ਇੰਟਰਵਿਊ ਮੰਗਦਾ ਵਾ ਇੰਟਰਵਿਊ ਦਿਓ ਤੇ ਵੀਜ਼ਾ ਲੈ ਕੇ ਆਪਣਾ ਯੂਐਸਏ ਦੇ ਵਿੱਚ ਐਂਟਰ ਕਰੋ ਨੌਜਵਾਨਾਂ ਨੂੰ ਕੀ ਅਪੀਲ ਕਰ ਨੌਜਵਾਨਾਂ ਨੂੰ ਇਹੀ ਕਵਾਂਗਾ ਕਿ ਆਪਣਾ ਇਲੀਗਲ ਤਰੀਕੇ ਨਾਲ ਕਦੀ ਨਾ ਜਾਓ ਇਲੈਗਲ ਤਰੀਕੇ ਨਾਲ ਜਾਣਾ ਬੰਦ ਕਰ ਦਿਓ ਤੇ ਆਪਣਾ ਇੱਕ ਨੰਬਰ ਦੇ ਵਿੱਚ ਯੂਐਸਏ ਵੀਜ਼ਾ ਦੇਣ ਦਿਆ ਵਾ ਉਹਦਾ ਵੀਜ਼ਾ ਲਓ ਤੇ ਜਾਓ ਇਹ ਇੱਕ ਬਹੁਤ ਮੰਦਭਾਗੀ ਘਟਨਾ ਜੀ ਅਜੇ ਹਾਂ ਪਹਿਲੀ ਵਾਰ ਹੋਇਆ ਕਿ ਕਿਸੇ ਦੇਸ਼ ਨੇ ਇੰਨੇ ਮਿਹਨਤੀ ਨੌਜਵਾਨਾਂ ਨੂੰ ਦੇਸ਼ ਤੋਂ ਬਾਹਰ ਗਲਤ ਤਰੀਕੇ ਨਾਲ ਭੇਜਿਆ ਹੋਵੇ ਔਰ ਉੱਥੋਂ ਦੀ ਗਵਰਨਮੈਂਟ ਨੇ ਜਿਹੜੀ ਉੱਥੋਂ ਦੀ ਮਤਲਬ ਸੰਸਥਾ ਵੱਡੀ ਆ ਜਿਹੜੀ ਉੱਥੋਂ ਦੀ ਸਰਕਾਰ ਉਹਨੇ ਵੀ ਇਹ ਗੱਲ ਕਹੀ ਆ ਕਿ ਟਰੰਪ ਸਾਹਿਬ ਦੇ ਸਾਰੇ ਜੋ ਇਹ ਬਿਆਨ ਇਹਨਾਂ ਨੂੰ ਖਰਚ ਕਰਦੀ ਆ ਪਰ ਉਹਨਾਂ ਨੇ ਆਪਣੀ ਹਮੇ ਨਾਲ ਜੋ ਇਹ ਨੌਜਵਾਨਾਂ ਨੂੰ ਇਸ ਦੇਸ਼ ਵਿੱਚ ਭੇਜਿਆ ਵਾਪਸ ਇਸ ਤਰੀਕੇ ਨਾਲ ਇਹ ਚੰਗਾ ਕੰਮ ਨਹੀਂ ਆ ਕਿਉਂਕਿ ਨੌਜਵਾਨ ਸਿਰਫ ਆਪਣਾ ਭਵਿੱਖ ਸਵਾਰਨ ਲਈ ਉੱਥੇ ਗਏ ਸੀ ਕੋਈ ਇਹ ਨਹੀਂ ਸੀ ਇਹਨਾਂ ਨੂੰ ਜ਼ਰੂਰੀ ਕਿ ਅਸੀਂ ਉਸ ਦੇਸ਼ ਦੇ ਵਿੱਚ ਰਹਿਣਾ ਹੈ ਵਾਪਸ ਦੇਣਾ ਆਪਣੇ ਦੇਸ਼ ਨੂੰ ਵੈਸੇ ਵੀ ਆਏ ਜਾਣਾ ਸੀ ਕੋਈ ਧਨ ਕਮਾਉਣ ਦਾ ਇੱਕ ਜਰੀਆ ਬਣਿਆ ਉਹ ਦੇਸ਼ਾਂ ਕੋਲ ਕੰਮ ਹੈ ਜ਼ਿਆਦਾ ਇਸ ਕਰਕੇ ਨੌਜਵਾਨ ਆਪਣਾ ਭਵਿੱਖ ਸਵਾਰਨ ਲਈ ਉਹਨਾਂ ਦੇਸ਼ਾਂ ਵਿੱਚ ਵੱਡੇ ਦੇਸ਼ਾਂ ਵਿੱਚ ਜਾਂਦੇ ਨੇ ਕੈਨੇਡਾ ਵਿੱਚ ਵੀ ਜਾਂਦੇ ਨੇ ਆਸਟ੍ਰੇਲੀਆ ਵਿੱਚ ਵੀ ਜਾਂਦੇ ਨੇ ਕੋਈ ਕਿਸੇ ਵੀ ਦੇਸ਼ ਨੇ ਅਜਿਹੀ ਨੌਜਵਾਨਾਂ ਨਾਲ ਧੱਕਾ ਨਹੀਂ ਕੀਤਾ ਪਰ ਹੁਣ ਅਸੀਂ ਫਿਰ ਵੀ ਟਰੰਪ ਸਾਹਿਬ ਨੂੰ ਬੇਨਤੀ ਕਰਦੇ ਆਂ ਕਿ ਕੋਈ ਅਜਿਹਾ ਕਦਮ ਨਾ ਚੁੱਕੋ ਜਿਹਦੇ ਨਾਲ ਨੌਜਵਾਨਾਂ ਦੇ ਵਿੱਚ ਤੁਹਾਨੂੰ ਮਤਲਬ ਬੁਰੇ ਤਰੀਕੇ ਨਾਲ ਵੇਖਿਆ ਜਾਵੇ ਕਿ ਤੁਸੀਂ ਇੱਕ ਚੰਗੇ ਰਾਸ਼ਟਰਪਤੀ ਨਹੀਂਗੇ ਅਸੀਂ ਤੁਹਾਨੂੰ ਬੇਨਤੀ ਕਰਦੇ ਆਂ ਕਿ ਅਜਿਹਾ ਕੰਮ ਨਾ ਕਰੋ ਨੌਜਵਾਨਾਂ ਨੂੰ ਉਧਰ ਕੰਮ ਦਿਓ ਕਰੋਬਾਰ ਦੇਉ ਤਾਂ ਕਿ ਉਹ ਦੇਸ਼ੇ ਦੇ ਵਿੱਚ ਆਪਣਾ ਭਵਿਕਸਾਰ ਸਕਣ ਔਰ ਹਾਂ ਜਿਹੜੇ ਨੌਜਵਾਨਾਂ ਨੂੰ ਇੱਧਰ ਵਾਪਸ ਭੇਜ ਦਿੱਤਾ ਗਿਆ ਹੈ ਉਹਨਾਂ ਨੌਜਵਾਨਾਂ ਵਾਸਤੇ ਮੈਂ ਮੋਦੀ ਸਾਹਿਬ ਅੱਗੇ ਔਰ ਪੰਜਾਬ ਦੇ ਨੌਜਵਾਨਾਂ ਦੇ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਗੇ ਬੇਨਤੀ ਕਰਦਾ ਕਿਉਂਕਿ ਉਹ ਇੱਕ ਬਹੁਤ ਸਿਹਰਦਮ ਮੁੱਖ ਮੰਤਰੀ ਨੇ ਔਰ ਉਹਨਾਂ ਨੇ ਅੱਗੇ ਵੀ ਨੌਜਵਾਨਾਂ ਦੇ ਹਿੱਤ ਦੀਆਂ ਗੱਲਾਂ ਸੋਚੀਆਂ ਨੇ ਇੱਥੇ ਪੰਜਾਬ ਦੇ ਵਿੱਚ ਉਹਨਾਂ ਦੇ ਕਿਸੇ ਨਾ ਕਿਸੇ ਤਰੀਕੇ ਨਾਲ ਭਵਿੱਖ ਦਾ ਸੋਚ ਕੇ ਉਹਨਾਂ ਨੂੰ ਕੋਈ ਚੰਗੇ ਕੰਮ ਦੇਣ ਕਿਉਂਕਿ ਪਰਿਵਾਰਾਂ ਨੇ ਬਹੁਤ ਵੱਡਾ ਸੰਤਾਪ ਹੰਡਾਇਆ ਏ 50 50 ਲੱਖ ਰੁਪਏ ਤੱਕ ਦਾ ਖਰਚ ਕਰਕੇ ਕਿਉਂਕਿ 50 ਲੱਖ ਰੁਪਏ ਆਮ ਘਰਾਂ ਦੇ ਵਿੱਚ ਨਹੀਂ ਹੁੰਦਾ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਕਰਜ਼ੇ ਚੁੱਕ ਕੇ ਜਾਂ ਆਪਣੀ ਕੋਈ ਜ਼ਮੀਨ ਜਾਇਦਾਦ ਵੇਚ ਕੇ ਨੋਰ ਨੌਜਵਾਨਾਂ ਨੂੰ ਭੇਜਿਆ ਗਿਆ ਹੁੰਦਾ ਹੈ ਔਰ ਕੋਈ ਵੀ ਨੌਜਵਾਨ ਮੰਨ ਤੇ ਇਰਿਆ ਬੋਝ ਨਾ ਲਿਆਵੇ ਕਿ ਮੈਨੂੰ ਉਧਰੋਂ ਕੱਢ ਦਿੱਤਾ ਗਿਆ ਔਰ ਮੇਰੀ ਪੰਜਾਬ ਦੇ ਲੋਕਾਂ ਨੇ ਜਾਂ ਪੰਜਾਬ ਦੀ ਸਰਕਾਰ ਨੇ ਸਾਰ ਨਹੀਂ ਲਈ ਮੈਂ ਬੇਨਤੀ ਕਰਦਾ ਹਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਗੇ ਕਿ ਉਹ ਨੌਜਵਾਨਾਂ ਨੂੰ ਕੁਛ ਨਾ ਕੁਛ ਮਦਦ ਮਾਲੀ ਮਦਦ ਜਾਂ ਕੋਈ ਕਾਰੋਬਾਰੀ ਮਦਦ ਜਾਂ ਕੋਈ ਨੌਕਰੀ ਦੇ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦਾ ਭਵਿੱਖ ਸਵਾਰਨ ਦੀ ਕੋਸ਼ਿਸ਼ ਕਰਨ ਕਿਉਂਕਿ ਇਹ ਸਾਰੇ ਮਿਹਨਤੀ ਨੌਜਵਾਨ ਸੀ ਇਹ ਇਹ ਆਪਣੀ ਮਿਹਨਤ ਕਰਨ ਵਾਸਤੇ ਉੱਥੇ ਗਏ ਸੀ ਤਾਂ ਕਿ ਪੰਜਾਬ ਦੇ ਵਿੱਚ ਆ ਕੇ ਵੀ ਮਿਹਨਤ ਕਰਨ ਔਰ ਆਪਣਾ ਭਵਿੱਖ ਸਵਾਰਨ ਪੰਜਾਬ ਦਾ ਭਵਿੱਖ ਸਵਾਰਨ ਕੋਈ ਵੀ ਅਜਿਹਾ ਕਦਮ ਨਾ ਚੁੱਕਣ ਜਿਹਦੇ ਨਾਲ ਪਰਿਵਾਰ ਦਾ ਜਾਂ ਪੰਜਾਬ ਦਾ ਨੁਕਸਾਨ ਹੋਵੇ ਔਰ ਮੋਦੀ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਕਿ ਦੇਸ਼ ਦੇ ਵਿੱਚ ਜਿੰਨੇ ਵੀ ਨੌਜਵਾਨ ਆਏ ਉਹਨਾਂ ਦਾ ਪਤਾ ਲੈ ਕੇ ਉਹਨਾਂ ਨੂੰ ਕੋਈ ਨਾ ਕੋਈ مالی ਮਦਦ ਜ਼ਰੂਰ ਕੀਤੀ ਜਾਵੇ ਸੋ ਇੰਨੀਆਂ ਬੇਨਤੀਆਂ ਕਰਦਾ ਹਾਂ ਸ੍ਰੀ ਵਾਹਿਗੁਰੂ ਜੀ ਦਾ ਕਾਲਤਾ ਸ੍ਰੀ ਵਾਇਗੁਰ ਜੀ ਇਸ ਦੇ ਨਾਲ ਹੀ ਦੱਸਦੀ ਕਿ ਤੁਹਾਨੂੰ ਜਿਹੜਾ ਅੱਜ ਡਿਪਾਰਟ ਹੋਵੇਗਾ ਜਹਾਜ਼ ਉਸ ਦੇ ਵਿੱਚੋਂ ਫਰੋਜਪੁਰ ਤੋਂ ਮਾਮਲਾ ਸਾਹਮਣੇ ਆਇਆ ਜਿੱਥੇ ਚਾਰ ਨੌਜਵਾਨ ਅਮਰੀਕਾ ਗਏ ਸੀ ਪਰ ਅੱਜ ਜਿਹੜਾ ਡਿਪਾਰਟ ਕੀਤਾ ਜਹਾਜ਼ ਅਮਰੀਕਸਰ ਦੇ ਵਿੱਚ ਲੈਂਡ ਕਰੇਗਾ ਉਸ ਦੇ ਵਿੱਚ ਉਹ ਫਰੋਜਪੁਰ ਦੇ ਚਾਰ ਨੌਜਵਾਨ ਹੋਣਗੇ ਅਤੇ ਉਹਨਾਂ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਜਦੋਂ ਗੱਲਬਾਤ ਹੁੰਦੀ ਹੈ ਤਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਕੀ ਕਹਿਣਾ ਤੁਸੀਂ ਇੱਕ ਵਾਰ ਸੁਣ ਸਕਦੇ ਹੋ ਕੀ ਕੀਤਾ ਜਾ ਬੱਚਾ ਹਨ ਤੁਹਾਨੂੰ ਪਤਾ ਹੀ ਭੁੱਖਾ ਤਰਿਆ ਲੈ ਕੇ ਮਸੇ ਦਾ ਪਹੁੰਚਿਆ ਰਸਤੇ ਰਸਤੇ ਜੋਨ ਆਰਮੀ ਨੇ ਫੜ ਲਿਆ ਰਿਪੋਰਟ ਕਰ ਦਿੱਤਾ ਸਰਕਾਰਾਂ ਨੂੰ ਲਵਦੀਪ ਸਿੰਘ ਸਰ ਮੇਰਾ ਭਤੀਜਾ ਸੀ 6 ਮਹੀਨੇ ਹੋ ਗਏ ਨੇ ਪਹਿਲਾ ਅਮਰੀਕਾ ਭੇਜਿਆ ਸੀ ਜੰਗਲਾਂ ਪਲਾਮਾ ਜੰਗਲਾਂ 'ਚ ਆਰਮੀ ਨੇ ਫੜ ਲਿਆ ਰਿਪੋਰਟ ਕਰਦੇ ਤਸਵੀਰ ਉਦੋਂ ਬਰਦੁਖੀ ਹੋਈ ਫਿਰ ਦਰਬਾਰਾ ਭੇਜਿਆ 10 ਮਹੀਨੇ ਹੋ ਗਏ ਫਿਰ ਹੋਂਟ ਰਿਪੋਰਟ ਹੋ ਗਿਆ ਫਿਰ ਆ ਗਿਆ ਅੱਗੇ ਚਲੇ ਗਿਆ ਸੀ ਅਮਰੀਕਾ ਦੇ ਵਿੱਚ ਨਹੀਂ ਸਰ ਪਿੱਛੇ ਹੀ ਪਲਾਮਾ ਜੰਗਲਾਂ 'ਚ ਰਿਪੋਰਟ ਹੋ ਗਿਆ ਹੈ ਕਿੰਨਾ ਕ ਪੈਸਾ ਲੱਗ ਗਿਆ 50 50 ਜੰਜਲਾ ਕਰ ਪਿਆ ਲੈ ਪਹਿਲੇ ਕਿਲਾ ਸੀ ਵੇਚੀ ਕਰਜ਼ਾ ਲਿਆ ਬੜੇ ਔਖੇ ਹੋ ਕੇ ਪੈਸੇ ਦਿੱਤੇ ਨੇ ਪੈਸੇ ਤਾਂ ਵੀ ਗਏ ਰੋਟੀ ਪੈਸੇ ਤਾਂ ਵੀ ਗਏ ਜ਼ਮੀਨ ਵੀ ਹੱਥੋਂ ਗਈ ਸਰਕਾਰ ਤੋਂ ਮੰਗ ਕਰਦੇ ਸਾਡੀ ਮਦਦ ਕੀਤੀ ਜਾਵੇ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਸਾਡੀ ਮਦਦ ਕੀਤੀ ਜਾਵੇ ਸੀ ਬਹੁਤ ਔਖੀ ਇਹ ਭੇਜਿਆ ਕਿਤੇ ਦੂਰ ਸੀਗਾ ਤੁਸੀਂ ਕੋਜੈਂਟ ਕੋਜੈਂਟ ਹੈਗਾ ਸੀ ਉਹਦੇ ਕੋ ਯਾਰ ਦੋਸਤੇ ਬੱਚੇ ਅੱਗੇ ਗਏ ਹੋਏ ਸੀ ਉਹਨੇ ਬੱਚੇ ਨੇ ਆਖਿਆ ਮੈਂ ਜਾਣਾ ਜਾਣਾ ਮੈਨੂੰ ਕੱਲੋਂ ਨਹੀਂ ਤੇ ਮੈਂ ਇੱਥੇ ਇੰਤਰਗਰਗਾਉ ਕਰਾਂਗਾ ਕੋਲ ਪਤਾ ਹੀ ਹੈ ਅੱਜਕੱਲ ਬੱਚੇ ਕੀ ਜਾਂਦੇ ਮੈਂ ਦਵਾਈ ਪੀ ਲਾਂਗਾ ਮੱਤੀ ਨੂੰ ਹੱਥ ਲਾ ਲਾਂਗਾ ਮਾਲ ਦੋ ਨੌکریاں ਨੌਕਰੀਆਂ ਮਿਲਦੀਆਂ ਨਹੀਂ ਇੱਥੇ ਪੰਜਾਬ ਸਰਕਾਰ ਤਾਂ ਦੇਦੀ ਨਹੀਂ ਨੌਕਰੀ ਮਜਬੂਰੀ ਬਣ ਗਈ ਮਜਬੂਰੀ ਹੈ ਸਰ ਤੁਹਾਡਾ ਕੀ ਲੱਗਦਾ ਸੀ ਇਹ ਕਿਵੇਂ ਲੱਗ ਰਿਹਾ ਅੱਜ ਅੱਜ ਮੈਨੂੰ ਤਾਂ ਬੜਾ ਤਕ ਖਾਣ ਕੰਮ ਹੋ ਰਿਹਾ ਰੋਈ ਰੋਈ ਕੇ ਹੋ ਜਾਂਦੀ ਸੀ ਵੀ ਤਾਂ ਸੀ ਨਾ ਮਨ ਵਿੱਚ ਰਹੀ ਤੇ ਮੈਂ ਕਰਨਾ ਲੋਹਾਈ ਦਾ ਕੰਮ ਸ਼ਮੀਰ ਸਾ ਮੇਰਾ ਨਾਮ ਹੈ ਰੰਡ ਤਰਾਂ ਵਾਲਾ ਬੰਦੇ ਮੈਂ ਤੇ ਦੋ ਬੇਟੇ ਨੇ ਮੇਰੇ ਇੱਕ ਕੇ ਸੰਦੀਪ ਹੈ ਤੇ ਉਹ ਛੋਟਾ ਸੀ ਤੇ ਵੀ ਇਹ ਕਰਦਾ ਸੀ ਫਰੋਜਪੁਰ ਬਰਨਾਲ ਸਕੂਲ ਤੇ ਉਹ ਇਥੇ ਗਰੀਬੀ ਕਰਕੇ ਮੈਂ ਆਖਿਆ ਵੀ ਮੈਂ ਰਲ ਲੱਗ ਕੇ ਕਰ ਜਾਂਦਾ ਸੀ ਕਦੇ ਮੇਰੇ ਨਾਲ ਕੰਮ ਤੇ ਤੇ ਉਹ ਆਂਦਾ ਨਹੀਂ ਡੈਡੀ ਮੈਨੂੰ ਸ਼ਰਮ ਆਉਂਦੀ ਵੀ ਤੂੰ ਮੈਂ ਆਪਣੇ ਨਹੀਂ ਵੀ ਇਹ ਕਰਦਾ ਪਿਆ ਤੇ ਮੈਂ ਕਿਹਾ ਨੌਕਰੀ ਦਾ ਹੈ ਨਹੀਂ ਪੰਜਾਬ ਵਿੱਚ ਕੋਈ ਤੇ ਆਂਦਾ ਮੈਂ ਫਿਰ ਬਾਹਰੋਂ ਕੋਈ ਚੱਲੇ ਨਾ ਤਾਂ ਮਮੀ ਜਾਣੇ ਬਾਹਰ ਮੈਂ ਆ ਗੋ ਬੱਚੇ ਦੀ ਮੈਂ ਮਜਬੂਰੀ ਕਰਕੇ ਮੰਨਣੀ ਪਈ ਮਾਂ ਪਰ ਗੱਲ ਮੈਂ ਕਿ ਚਲੋ ਪੈਸੇ ਆਪਣੇ ਪੈਸੇ ਨਹੀਂ ਗਏ ਕਹਿੰਦੇ ਡੈਡੀ ਜਿਹੜੇ ਕਿਲਾ ਜਮੀਨੇ ਵੇਚ ਦੇ ਤਾ ਮੈਂ ਫਿਰ ਸੁਲਾਹ ਕੀਤੀ ਪਰਿਵਾਰ ਨਾਲ ਕਹਿੰਦੇ ਚਲੋ ਸੈਟਿੰਗ ਹੋ ਜਾਏਗਾ ਤੇ ਚਲੋ ਕਿਲਾ ਪੈਲੀ ਜਮੀਨ ਵੇਚ ਦਈਏ ਤੇ ਕੋਈ ਪੈ ਲੋਨ ਲਿਆ ਕਰ ਤੇ ਕੋਈ ਰਿਸ਼ਤਿਆਂ ਕੋ ਫੜੇ ਕੋਈ ਮਾਮਿਆਂ ਕੋ ਫੜੇ ਕਿਵੇਂ ਕਰਕੇ 50 ਲੱਖ ਰੁਪਏ ਲਾਇਆ ਤੇ ਇਹ ਕਿ ਫਿਰ ਫੇਰ ਉਹ ਤੁਨ ਪਰ ਰਿਪੋਰਟ ਹੋ ਗਿਆ ਬਕਾਮਾ ਸੇ ਲੀਜੋ ਤੇ ਫਿਰ ਆ ਛੇ ਦੋ ਹਫ਼ਤੇ ਕਰੇ ਫਿਰ ਉਹ ਮੇਰੇ ਅੜੀ ਜਾ ਉਹ ਜਾਣਾ ਜਾਣਾ ਫੇਰ ਫੇਰ ਉਹ ਨਾਲ ਜਿੰਨੇ ਨਾਲ ਗੱਲ ਹੋਈ ਸੀ ਉਹ ਕੰਧਵਨ ਨੇ ਪੈਸੇ ਮੈਂ ਭੇਜਾਂ ਰਜ ਨੇ ਪੈਸੇ ਲੈ। ਨਹੀਂ ਚਲੋ ਠੀਕ ਹੈ। ਫਿਰ ਉਹ ਕੋਈ 15 ਲੱਖ ਰੁਪਏ ਹੋਰ ਮੰਗਿਆ। ਦੇਣਾ ਪੈਸੇ ਹੋਰ ਇਕੱਠਾ-ਗੁੱਟਾ ਕਰਕੇ। ਨਾਲ ਲੌਂ ਲੈ ਆਂਦੇ ਤੇ। ਇਸ ਕਰਕੇ ਫਿਰ ਉਹ ਪਹੁੰਚ ਗਿਆ ਪਰ ਅਮਰੀਕਾ ਪਹੁੰਚਿਆ ਤੇ ਜਦਨੇ ਮਾਹੌਲ ਖਰਾਬ ਹੋਇਆ 트੍ਰੈਂਪ ਨੇ ਫਿਰ ਵਾਪਸ ਭੇਜਤਾ। ਅਗਰ ਕਿੰਨੀ ਦੇ ਰਿਆ? ਉੱਥੇ ਤਾਂ ਰਿਹਾ ਮਸ 1.5 ਮਹੀਨੇ। 27 ਦਸੰਬਰ ਗਿਆ ਸੀ ਜਨਵਰੀ ਦੀ। ਹਾਂ ਕ੍ਰੈਂਪ ਜੀ ਲੈ ਸਾਨੂੰ ਤਾਂ ਪਹਿਲਾਂ ਗਿਆ ਪਹਿਲਾ ਮੋੜ ਆ। ਹਾਂਜੀ ਰਸਤੇ ਦੇ ਮੋੜਾ ਪਹਿਲਾਂ। ਕਿੰਨੇ ਦਿਨਾਂ ਬਾਅਦ ਸਿਰ ਦੁਬਾਰਾ ਆਪਸੀ 2-3 ਮਹੀਨੇ ਹੋ ਗਏ ਆ 11 ਮਹੀਨੇ ਆ ਗਿਆ ਕਿ ਜੈ ਕਿ ਮੈਂ ਅੱਜ ਤੁਹਾਨੂੰ ਲੱਗ ਰਿਹਾ ਮਨ ਬਹੁਤ ਬਹੁਤ ਮਨ ਹੋ ਖਾਈ ਰੋ ਰਹੇ ਹਾਂਜੀ ਹਾਂਜੀ ਬਹੁਤ ਲੋਕਾਂ ਦੇ ਮਨ ਦੇ ਦੇ ਕੰਨਾਂ ਦੇ ਹਾਸੇ ਮੈਂ ਉਹਨਾਂ ਦੇ ਬੰਤਾ ਦੇਖਾ ਦੇ ਚੁੱਪ ਬਹੁਤ ਹਾਂਜੀ ਬਹੁਤ ਦੁਖੀਆਂ ਆਪਦੇ ਪੁੱਤਰ ਚੰਗੇ ਪੜ੍ਹਨਗੇ ਚੰਗੀਆਂ ਨੌਕਰੀਆਂ ਲੱਗਣਗੇ ਪਰ ਨੌਕਰੀ ਨਹੀਂ ਮਈ ਇੱਥੇ

ਇਹ ਪਰਿਵਾਰ ਹੈ ਮੇਰੇ ਆਪਦੇ ਪਰਿਵਾਰ ਹੈ ਜੀ ਤੇ ਇਹਨਾਂ ਦਾ ਬੱਚਾ ਸੀ ਉਹ ਕੁਝ 9 ਮਹੀਨੇ ਪਹਿਲੇ ਗਿਆ ਸੀ ਪਿਛੇ ਡਿਪੋਟ ਹੋ ਕੇ ਆਇਆ ਫਿਰ ਦੁਬਾਰਾ ਗਿਆ 3 ਮਹੀਨੇ ਹੋ ਗਿਆ ਫਿਰ ਡਿਪੋਟ ਹੋ ਕੇ ਆ ਰਿਹਾ ਜੀ ਬਹੁਤ ਹਾਲਾਤ ਮਾੜੇ ਨੇ ਜੀ ਜ਼ਮੀਨ ਸੀ ਕਿੱਲਾ ਜੀ ਇਹਨਾਂ ਦੀ ਉਹ ਇਹਨਾਂ ਵੇਚੀ ਕੁਝ ਲੌਣ ਲੌਣ ਝੱਕੇ ਅੱਜ ਦੇਖ ਹੀ ਰਿਹਾ ਜੀ ਹਾਲਾਤ ਇਹਨਾਂ ਦੇ ਤੇ ਜਿਆਦਾ ਚੰਗੀ ਰੋਟੀ ਲਈ ਕੀ ਬਣਿਆ ਕੁਝ ਹਾਲਾਤ ਹੀ ਉਹਦਾਂ ਦੇ ਬਣ ਗਿਆ ਵਾਪਸੀ ਆ ਗਿਆ ਜੀ ਕਦੋਂ ਪਹੁੰਚ ਰਿਹਾ ਫਿਰ ਇਹ ਅੱਜ ਰਾਤ ਗੁੰਜ ਰਿਹਾ ਜੀ